ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਬਾਅਦ ਹੁਣ ਇਹ ਕੁੰਵਰ ਵਿਜੇ ਪ੍ਰਤਾਪ, ਜਿਹੜੇ ਇੱਕ ਰਿਟਾਇਰਡ ਆਈਪੀਐਸ ਪੁਲਿਸ ਅਫਸਰ ਨੇ ਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਵਿਧਾਇਕ ਨੇ, ਉਹ ਸਾਹਮਣੇ ਆਏ ਨੇ। ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਉਹ ਲਾਈਵ ਹੋਏ ਨੇ ਤੇ ਉਹਨਾਂ ਨੇ ਉਹ ਵੱਡੇ ਰਾਜ ਖੋਲੇ ਨੇ, ਉਹ ਸਬੂਤ ਦਿਖਾਏ ਨੇ ਜਿਹਨੂੰ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ, ਅੱਖਾਂ ਟੱਡੀਆਂ ਰਹਿ ਜਾਣਗੀਆਂ। ਇਹ ਵੀਡੀਓ ਬੜੀ ਖਾਸ ਹੋਣ ਵਾਲੀ ਹੈ, ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ ਵਿਚਾਰ ਲਿਖਿਓ ਕਿ ਕੁੰਵਰ ਵਿਜੇ ਪ੍ਰਤਾਪ ਜੋ ਸਬੂਤ ਦਿਖਾ ਰਿਹਾ ਹੈ, ਜੋ ਉਹ ਬੋਲ ਰਿਹਾ ਹੈ ਸੁਖਬੀਰ ਬਾਦਲ ਹੋਰਾਂ ਬਾਰੇ, ਕੈਪਟਨ ਅਮਰਿੰਦਰ ਬਾਰੇ ਤੇ ਆਪਣੀ ਹੀ ਸਰਕਾਰ ਬਾਰੇ, ਭਗਵੰਤ ਮਾਨ ਸਰਕਾਰ ਬਾਰੇ, ਕੀ ਉਹ ਸੱਚ ਹੈ ਜਾਂ ਝੂਠ ਹੈ? ਆਪਣਾ ਕਮੈਂਟ ਲਿਖਿਓ, ਕਿਉਂਕਿ ਕਿਸੇ ਨੂੰ ਨਹੀਂ ਬਖਸ਼ਿਆ ਕੁੰਵਰ ਵਿਜੇ ਪ੍ਰਤਾਪ ਨੇ। ਕੁੰਵਰ ਵਿਜੇ ਪ੍ਰਤਾਪ ਨੇ ਬੜੀ ਮਿਲੀ ਭੁਗਤ, ਬੜੀ ਰਲੀ ਮਿਲੀ ਜਿਹੜੀ ਸਾਜ਼ਿਸ਼ ਹੈ ਉਹਨੂੰ ਸਾਹਮਣੇ ਲਿਆਉਣ ਦੇ ਲਈ ਤੱਥ ਸਬੂਤ ਪੇਸ਼ ਕੀਤੇ ਨੇ ਤੇ ਨਾਲ ਹੀ ਚੈਲੰਜ ਕੀਤਾ ਹੈ ਭਗਵੰਤ ਮਾਨ ਨੂੰ, ਕਿਹਾ ਕਿ ਹੁਣ ਸੁਖਬੀਰ ਬਾਦਲ ਹੋਰਾਂ ਨੇ ਜਿਹੜੇ ਗੁਨਾਹ ਮੰਨ ਲਏ ਨੇ, ਕੀ ਇਸ ਤੋਂ ਬਾਅਦ ਹੁਣ ਤੁਸੀਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋਗੇ? ਕੀ ਤੁਸੀਂ ਇਹ ਸਾਰਾ ਕੁਝ ਹੁਣ ਅਦਾਲਤਾਂ ਦੇ ਵਿੱਚ ਭੇਜੋਗੇ? ਔਰ ਕੁੰਵਰ ਵਿਜੇ ਪ੍ਰਤਾਪ ਨੇ ਕੀ ਕਿਹਾ, ਆ ਪਹਿਲਾਂ ਤੁਹਾਨੂੰ ਥੋੜਾ ਜਿਹਾ ਸੁਣਾਉਣੇ ਆ, ਬਾਕੀ ਤੁਹਾਨੂੰ ਅੱਗੇ ਸਾਰਾ ਸੁਣਾਵਾਂਗੇ। ਨਾਲੇ ਆਪਾਂ ਕਰਨੀ ਹੈ ਇਹਦੇ ਤੇ ਮੁੱਖ ਚਰਚਾ ਵੀ ਕਹਿਣਾ ਕੀ ਚਾਹੁੰਦੇ ਨੇ ਤੇ ਮਤਲਬ ਕੀ ਹੈ। ਆ ਸੁਣੋ।
ਕਿਉਂ? ਜਿਸ ਚੀਜ਼ ਨੂੰ ਖਾਰਿਜ ਕਰ ਰਹੇ ਹੋ, ਉਹ ਚੀਜ਼, ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ, ਬਗੈਰ ਉਸ ਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ? ਇਸ ਕਰਕੇ ਦੇਖੋ, ਇਨਸਾਫ ਦਾ ਕਤਲ ਹੋਇਆ, ਇਨਸਾਫ ਦਾ ਕਤਲ ਹੋਇਆ, ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ, ਗੋਲੀ ਕਾਂਡ ਦੇ ਕੇਸ ਦੇ ਵਿੱਚ। ਇਸ ਕਰਕੇ ਮੈਂ ਕਿਹਾ ਕਿ ਨਹੀਂ, ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ। ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ, ਲੇਕਿਨ ਅੱਜ ਜੋ ਫੈਸਲਾ ਆਇਆ ਹੈ, ਮੈਂ ਵੀ ਇਹਨਾਂ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ, ਮੈਂ ਅਕਸ਼ੇ ਕੁਮਾਰ ਦੇ ਨਾਲ ਪੁੱਛਗਿੱਛ ਕੀਤੀ ਸੀ, ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛਗਿੱਛ ਮੈਂ ਕੀਤੀ ਸੀ। ਠੀਕ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਐਸਆਈਟੀ ਨੇ ਮੈਨੂੰ ਸਹਿਯੋਗ ਨਹੀਂ ਕੀਤਾ। ਜੋ ਸੀਨੀਅਰ ਮੋਸਟ ਮੈਂਬਰ ਸੀਗੇ, ਦੋ ਮੇਰੇ ਤੋਂ ਉੱਪਰ, ਉਹਨਾਂ ਨੇ ਅੱਜ ਤੱਕ ਕੋਈ ਕੇਸ ਡਾਇਰੀ ਨਹੀਂ ਲਿਖੀ ਹੈ ਔਰ ਇਹ ਚੀਜ਼ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ। ਅੱਜ ਜੋ ਕਬੂਲਨਾਮਾ ਹੋਇਆ ਹੈ, ਇੱਕ ਇੱਕ ਗੁਨਾਹ ਜੋ ਕਬੂਲ ਕੀਤਾ ਗਿਆ ਹੈ, ਉਹ ਇੱਕ ਜਿਸਟ ਹੈ, ਇੱਕ ਸਮਰੀ ਹੈ। ਵੈਸੇ ਤਾਂ ਇਹ ਪੂਰਾ ਕਮਰਾ ਭਰ ਜਾਏਗਾ ਜੋ ਸਬੂਤ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਦਿੱਤਾ, ਲੇਕਿਨ ਉਹਦਾ ਇੱਕ ਜਿਸਟ ਹੈ, ਇਹਦੇ ਵਿੱਚ ਸਮਰੀ ਹੈ।
ਦੇਖੋ ਜੀ, ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡੇ ਤੱਥ ਖੋਲ੍ਹੇ ਨੇ। ਉਹਨੇ ਤਾਂ ਸਾਰਿਆਂ ਦੀ ਜਿਹੜੀ ਮਿਲੀ ਭੁਗਤ ਹੈ ਉਹਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰਿਆਂ ਦੀ, ਆਪਣੀ ਸਰਕਾਰ ਦੀ ਵੀ ਵਿੱਚ ਹੀ। ਔਰ ਉਹ ਕਹਿੰਦਾ ਹੈ, ਉਹ ਗੱਲ ਸ਼ੁਰੂ ਕਰਦਾ ਹੈ ਇੱਥੋਂ, ਉਹ ਕਹਿੰਦਾ ਜਦੋਂ ਬੇਅਦਬੀ ਕਾਂਡ ਵਾਪਰਿਆ ਸੀ, ਕੋਟਕਪੂਰਾ ਗੋਲੀ ਕਾਂਡ ਵਾਪਰਿਆ ਸੀ, ਤਾਂ ਮੇਰੀ ਡਿਊਟੀ ਲਾਈ ਗਈ ਸੀ ਇਹ ਸਾਰੇ ਕੁਝ ਦੀ ਜਾਂਚ ਕਰਨ ਦੇ ਲਈ, ਕਿਉਂਕਿ ਮੈਂ ਉਦੋਂ ਇੱਕ ਆਈਪੀਐਸ ਆਈਜੀ ਪੁਲਿਸ ਅਫਸਰ ਸੀ। ਔਰ ਉਹ ਕਹਿੰਦਾ ਜਦੋਂ ਮੈਂ ਸਾਰਾ ਕੁਝ ਖੋਜ ਕੇ ਪੜਤਾਲ ਕੇ ਇਹਨਾਂ ਇਹਨਾਂ ਬਾਦਲਾਂ ਦੇ ਖਿਲਾਫ ਮੈਂ ਸਾਰੀ ਰਿਪੋਰਟ ਤਿਆਰ ਕਰ ਲਈ, ਤਾਂ ਕਹਿੰਦਾ ਉਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਤੇ ਉਹਨਾਂ ਨੇ ਬਿਨਾਂ ਕਿਸੇ ਕਾਰਨ ਮੇਰੀ ਰਿਪੋਰਟ ਖਾਰਜ ਕਰ ਦਿੱਤੀ, ਬਿਨਾਂ ਕਿਸੇ ਕਾਰਨ ਮੇਰੀ ਰਿਪੋਰਟ ਖਾਰਜ ਕਰ ਦਿੱਤੀ ਤੇ ਉਹਨੂੰ ਫਿਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਕਹਿੰਦਾ ਸਿੱਧਾ ਸਿੱਧਾ ਇਹ ਬਾਦਲ ਪਰਿਵਾਰ ਨੂੰ ਕੁੰਵਰ ਵਿਜੇ ਪ੍ਰਤਾਪ ਨੇ ਸ਼ਬਦ ਬੋਲਿਆ, ਕਹਿੰਦਾ ਇਹ ਬਾਦਲ ਪਰਿਵਾਰ ਇਹ ਦੋਸ਼ੀ ਪਰਿਵਾਰ ਹੈ ਔਰ ਕਹਿੰਦਾ ਇਸ ਦੋਸ਼ੀ ਪਰਿਵਾਰ ਨੂੰ ਬਚਾਇਆ ਗਿਆ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਅੱਜ ਅਕਾਲ ਤਖਤ ਸਾਹਿਬ ਨੇ ਕਾਫੀ ਕੁਝ ਕੱਲ ਇਹਨਾਂ ਨੂੰ ਮਨਾਇਆ, ਅੱਠ ਗੁਨਾਹ ਇਹਨਾਂ ਨੇ ਕੱਲ ਮੰਨੇ ਨੇ ਜਿਹੜੇ ਅੱਜ ਤੱਕ ਇਹ ਪਰਦੇ ਪਾਉਂਦੇ ਰਹੇ, ਉਹ ਕੱਲ ਇਹਨਾਂ ਨੂੰ ਮੰਨਣੇ ਪਏ। ਔਰ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ ਅਜੇ ਕਾਰਵਾਈ ਬਾਕੀ ਹੈ, ਤੇ ਉਹ ਕਹਿੰਦਾ ਮੈਨੂੰ ਪਤਾ ਹੈ ਇੱਥੇ ਉਹ ਕਾਰਵਾਈ ਨਹੀਂ ਹੋਣੀ ਇੱਥੋਂ ਦੀ ਕਿਸੇ ਅਦਾਲਤ 'ਚ ਕਿਸੇ ਥਾਂ ਤੇ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਉਹ ਕੇਸ ਚੱਲ ਰਿਹਾ, ਰੋਜ਼ਾਨਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ 'ਚ ਸੁਣਵਾਈ ਹੋ ਰਹੀ ਹੈ। ਤੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਅਜੇ ਉਹਦਾ ਜੋ ਇਹਨਾਂ ਦੇ ਅਸਲੀ ਗੁਨਾਹ ਨੇ ਉਹਦਾ ਇਨਸਾਫ ਹੋਣਾ ਬਾਕੀ ਹੈ। ਹੁਣ ਇੱਥੇ ਹੀ ਬਸ ਨਹੀਂ, ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਕੁਝ ਬੋਲਿਆ, ਉਹ ਤੁਹਾਨੂੰ ਅੱਗੇ ਮੈਂ ਦੱਸਦਾ ਹਾਂ। ਆ ਤੁਸੀਂ ਇੱਕ ਵਾਰ ਹੋਰ ਸੁਣ ਲਓ ਕੁੰਵਰ ਵਿਜੇ ਪ੍ਰਤਾਪ ਕੀ ਬੋਲਣ ਦੀ ਕੋਸ਼ਿਸ਼ ਕਰ ਰਿਹਾ।
ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ, ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ। ਮੈਂ ਇਹ ਵੀ ਬਾਰ-ਬਾਰ ਬੋਲਦਾ ਹਾਂ ਕਿ ਉਸ ਅਦਾਲਤ ਦੇ ਵਿੱਚ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ। ਅੱਜ ਵੀ ਜੋ ਲੋਕ ਇਸ ਕੇਸ ਦੇ ਨਾਲ ਜੋ ਕੁਝ ਵੀ ਕਰ ਰਹੇ ਨੇ, ਉਹ ਸਾਰਾ ਚੀਜ਼ ਵੀ ਸੁਣਵਾਈ ਅਧੀਨ ਹੈ ਔਰ ਬਹੁਤ ਚੰਗੇ ਤਰੀਕੇ ਦੇ ਨਾਲ। ਇਹ ਤਾਂ ਇੱਕ ਟ੍ਰੇਲਰ ਹੈ। ਮੈਂ ਇਹੀ ਕਹਾਂਗਾ ਕਿ ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਹੋਇਆ ਹੈ, ਇਹ ਇੱਕ ਟ੍ਰੇਲਰ ਹੈ। ਜਿਸ ਤਰ੍ਹਾਂ ਅਸੀਂ ਬੋਲਦੇ ਹਾਂ ਨਾ ਕਿ ਆਗੇ ਆਗੇ ਦੇਖੀਏ ਹੋਤਾ ਹੈ ਕਿਆ, ਆਗੇ ਆਗੇ ਹੋਰ ਕੁਝ ਹੋਣਾ ਹੈ, ਬਹੁਤ ਕੁਝ ਹੋਣਾ ਹੈ ਔਰ ਹਰ ਸੱਚਾਈ ਸਾਹਮਣੇ ਆਉਣੀ ਔਰ ਉਹ ਹਰ ਚਿਹਰੇ ਤੋਂ ਉਹ ਨਕਾਬ ਉੱਠ ਜਾਣਾ ਹੈ ਜਿਸ ਜਿਸ ਨੇ ਜੋ ਜੋ ਕਰਤੂਤ ਕੀਤੀ। ਲੇਕਿਨ ਜਦੋਂ ਕਾਂਗਰਸ ਦੀ ਸਰਕਾਰ ਸੀਗੀ।
ਜਿਹਦਾ ਨਾਂ ਸੀਗਾ ਕ੍ਰਿਸ਼ਨ ਭਗਵਾਨ ਸਿੰਘ, ਉਹਦਾ ਪੁੱਤਰ ਸੁਖਰਾਜ ਸਿੰਘ ਸੁਖਬੀਰ ਬਾਦਲ ਹੋਰਾਂ ਦੇ ਉੱਪਰ ਜਿਹੜਾ ਫੈਸਲਾ ਆਇਆ, ਜਿਹੜਾ ਉਹਨਾਂ ਨੇ ਕਬੂਲਨਾਮਾ ਕੀਤਾ, ਉਸ ਤੋਂ ਬਾਅਦ ਲਾਈਵ ਹੋਇਆ, ਉਹ ਵੀ ਮੀਡੀਆ ਸਾਹਮਣੇ ਆਇਆ ਤੇ ਉਹਨੇ ਕਿਹਾ, ਕਹਿੰਦਾ ਹੁਣ ਇਹਨਾਂ ਨੂੰ ਜੇਲ੍ਹ ਭੇਜਿਆ ਜਾਣਾ ਚਾਹੀਦਾ। ਉਹ ਕਹਿੰਦਾ ਭਗਵੰਤ ਮਾਨ ਸਰਕਾਰ ਨੂੰ ਹੁਣ ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ, ਕਿਉਂਕਿ ਇਹਨਾਂ ਨੇ ਕਬੂਲ ਲਿਆ ਕਿ ਕੋਟਕਪੂਰਾ 'ਚ ਜਿਹੜਾ ਗੋਲੀकांड ਹੋਇਆ ਸੀ ਉਹਦੇ ਪਿੱਛੇ ਵੀ ਅਸੀਂ ਸੀ ਔਰ ਅਸੀਂ ਉਹ ਕਰਵਾਇਆ, ਤੇ ਕਹਿੰਦਾ ਹੁਣ ਇਹਨਾਂ ਨੂੰ ਲਾਜ਼ਮੀ ਜੇਲ੍ਹ ਭੇਜਿਆ ਜਾਣਾ ਚਾਹੀਦਾ। ਇਹ ਮੰਗ ਸੁਖਰਾਜ ਸਿੰਘ ਨੇ ਕੀਤੀ ਆ, ਜਿਹਦਾ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਉਸ ਕੋਟਕਪੂਰਾ ਦੇ ਵਿੱਚ ਜਦੋਂ ਸੰਗਤਾਂ ਤੇ ਗੋਲੀ ਚੱਲੀ ਸੀ ਤਾਂ ਉਹਦੇ ਵਿੱਚ ਸ਼ਹੀਦ ਹੋਇਆ ਸੀ। ਹੁਣ ਇਸ ਤੋਂ ਬਾਅਦ ਬਲਜੀਤ ਸਿੰਘ ਦਾਦੂਵਾਲ ਬੋਲਿਆ, ਉਹ ਕਹਿੰਦਾ ਕਿ ਸੁਖਬੀਰ ਬਾਦਲ ਦੇ ਨਾਲ ਨਰਮੀ ਵਰਤੀ ਗਈ ਹੈ। ਉਹ ਕਹਿੰਦਾ ਪੰਥ ਦੇ ਵਿੱਚ ਰੋਸ ਹੈ, ਫੈਸਲਾ ਸਖਤ ਆਉਣਾ ਚਾਹੀਦਾ ਸੀ। ਉਹ ਕਹਿੰਦਾ ਵਿਰਸਾ ਵਲਟੋਹਾ ਤੇ ਜਿੰਨਾ ਸਖਤ ਫੈਸਲਾ ਆਇਆ, ਸੁਖਬੀਰ ਬਾਦਲ ਦਾ ਉਸ ਤੋਂ ਕਿਤੇ ਵੱਡਾ ਗੁਨਾਹ ਸੀ, ਪਰ ਫੈਸਲਾ ਬਹੁਤ ਨਰਮ ਆਇਆ। ਦਾਦੂਵਾਲ ਕਹਿੰਦਾ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇਹ ਗੱਲ ਠੀਕ ਹੈ ਕਿ ਗਲਤ ਹੈ? ਹੁਣ ਕੁੰਵਰ ਵਿਜੇ ਪ੍ਰਤਾਪ ਨੇ ਕੀ ਕੀ ਕਿਹਾ? ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੇਰੀ ਰਿਪੋਰਟ ਨੂੰ ਜਾਣ ਬੁੱਝ ਕੇ ਸਾਈਡ ਤੇ ਕੀਤਾ ਗਿਆ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕੋਈ ਵੀ ਸਰਕਾਰ ਸੱਚ ਸਾਹਮਣੇ ਨਹੀਂ ਆਉਣ ਦੇਣਾ ਚਾਹੁੰਦੀ ਸੀ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ, ਭਗਵੰਤ ਮਾਨ ਸਰਕਾਰ ਆਈ ਹੈ, ਉਦੋਂ ਤੋਂ ਵੀ ਸੱਚ ਸਾਹਮਣੇ ਨਹੀਂ ਲਿਆਂਦਾ ਗਿਆ। ਉਹ ਕਹਿੰਦਾ ਮੈਂ ਇਸ ਮੁੱਦੇ ਤੇ ਭਗਵੰਤ ਮਾਨ ਨੂੰ ਕਈ ਵਾਰ, ਦੋ ਕੁ ਵਾਰ ਮੈਂ ਮਿਲਿਆ, ਪਰ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਮਿਲਦਾ ਨਹੀਂ। ਔਰ ਉਹ ਕਹਿੰਦਾ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੈਂ ਕੇਜਰੀਵਾਲ ਨੂੰ ਵੀ ਇਸ ਮੁੱਦੇ ਤੇ ਮਿਲਿਆ, ਉਹਨਾਂ ਸਾਹਮਣੇ ਵੀ ਮੈਂ ਸਾਰਾ ਕੁਝ ਰੱਖਿਆ, ਪਰ ਕਹਿੰਦਾ ਹੁਣ ਤੱਕ ਕੁਝ ਕੀਤਾ ਨਹੀਂ ਗਿਆ। ਕਹਿੰਦਾ ਬੇਅਦਬੀ ਮਾਮਲੇ ਤੇ ਸਾਡੀ ਸਰਕਾਰ ਆਈ ਸੀ, ਅਸੀਂ ਕਿਹਾ ਸੀ ਤੁਰੰਤ ਕਾਰਵਾਈ ਕਰਾਂਗੇ, ਪਰ ਕਹਿੰਦਾ ਅੱਜ ਤੱਕ ਕੁਝ ਨਹੀਂ ਹੋਇਆ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਅਜੇ ਮੈਂ ਬਹੁਤ ਵੱਡੇ ਰਾਜ ਅੰਦਰ ਰੱਖੇ ਨੇ ਜਿਹੜੇ ਕੁਝ ਟਾਈਮ ਤੱਕ ਮੈਂ ਖੋਲਣੇ ਨੇ, ਔਰ ਕਹਿੰਦਾ ਤੁਸੀਂ ਹੈਰਾਨ ਰਹਿ ਜਾਓਗੇ। ਕੁੰਵਰ ਵਿਜੇ ਪ੍ਰਤਾਪ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦਾ ਜਿਹੜੀ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਜਦੋਂ ਮੈਂ ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰੇ ਤੇ ਤਸ਼ੱਦਦ ਕੀਤਾ। ਔਰ ਕਹਿੰਦਾ ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਉਹਨਾਂ ਨਾਲੋਂ ਵੀ ਵੱਧ ਤਸ਼ੱਦਦ ਮੇਰੇ ਤੇ ਕੀਤਾ। ਉਹ ਕਹਿੰਦਾ ਅੱਜ ਮੈਂ ਇੱਕ ਆਈਪੀਐਸ ਅਫਸਰ ਦੀ ਕੁਰਸੀ ਛੱਡ ਕੇ ਬੈਠਾ, ਐਮਐਲਏ ਵੀ ਹੈਗਾ, ਪਰ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਮੈਂ ਰਹਿਣ ਨੂੰ ਮਜਬੂਰ ਹਾਂ, ਇਹ ਭਗਵੰਤ ਮਾਨ ਕਰਕੇ ਆ। ਔਰ ਉਹਨੇ ਸਿੱਧਾ ਸਿੱਧਾ ਭਗਵੰਤ ਮਾਨ ਸਰਕਾਰ ਦੇ ਉੱਪਰ ਦੋਸ਼ ਲਾਏ ਨੇ। ਉਹ ਕਹਿੰਦਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦੇ ਵਿੱਚ ਤੁਸੀਂ ਮੂੰਹ ਦਿਖਾਉਣਾ, ਅਜੇ ਵੀ ਥੋੜਾ ਬਹੁਤ ਟਾਈਮ ਹੈ ਕਿ ਜੋ ਇਹਨਾਂ ਨੇ ਕਬੂਲ ਕੱਲ ਅਕਾਲ ਤਖਤ ਸਾਹਮਣੇ ਕਬੂਲਨਾਮਾ ਕਰ ਲਿਆ, ਉਹਦੇ ਤੇ ਸਖਤ ਕਾਰਵਾਈ ਕਰੋ, ਕਾਨੂੰਨੀ ਕਾਰਵਾਈ ਕਰੋ ਔਰ ਅਦਾਲਤ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਤੁਸੀਂ ਸਾਹਮਣੇ ਲਿਆਓ। ਤੁਸੀਂ ਕੀ ਕਹਿੰਦੇ ਹੋ, ਤੁਹਾਨੂੰ ਕੀ ਲੱਗਦਾ, ਆਪਣਾ ਵਿਚਾਰ ਲਿਖਿਓ। ਕੀ ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਹੈ ਜਾਂ ਗਲਤ ਕਹਿ ਰਿਹਾ ਹੈ? ਕੁੰਵਰ ਵਿਜੇ ਪ੍ਰਤਾਪ ਜਿਹੜੀਆਂ ਇਹ ਗੱਲਾਂ ਬੋਲ ਰਿਹਾ ਨੇ, ਕੀ ਇਹ ਹਕੀਕਤ ਨੇ ਕਿ ਹਵਾ 'ਚ ਨੇ? ਇਹ ਤੁਸੀਂ ਆਪਣਾ ਕਮੈਂਟ ਲਿਖਿਓ। ਕੁੰਵਰ ਵਿਜੇ ਪ੍ਰਤਾਪ ਨੇ ਮੇਰੀ ਨਜ਼ਰ ਦੇ ਵਿੱਚ ਬੜੀ ਸਾਫ਼ ਗੋਈ ਦੇ ਨਾਲ ਗੱਲ ਕੀਤੀ ਹੈ। ਕੁੰਵਰ ਵਿਜੇ ਪ੍ਰਤਾਪ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦਾ ਸਾਰੇ ਤੱਥ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਉਹਨੇ ਤਾਂ ਇੱਥੋਂ ਤੱਕ ਕਿਹਾ, ਉਹ ਕਹਿੰਦਾ ਜਿੰਨਾ ਕੁਝ ਕੱਲ ਅਕਾਲ ਤਖਤ ਸਾਹਮਣੇ ਇਹਨਾਂ ਨੇ ਕਬੂਲਿਆ ਨਾ, ਉਹ ਵੀ ਅਜੇ ਬਹੁਤ ਘੱਟ ਹੈ। ਜੋ ਮੇਰੀ ਤਫਤੀਸ਼ ਦੀ, ਮੇਰੀ ਜਾਂਚ ਪੜਤਾਲ ਦੀ ਰਿਪੋਰਟ ਸੀ, ਕੁੰਵਰ ਵਿਜੇ ਪ੍ਰਤਾਪ ਕਹਿੰਦਾ ਉਹ ਅਜੇ ਵੀ ਲੋਕਾਂ ਸਾਹਮਣੇ ਨਹੀਂ ਆਇਆ। ਔਰ ਉਹ ਕਹਿੰਦਾ ਜੇ ਮੇਰੀ ਜਾਂਚ ਦੀ ਰਿਪੋਰਟ ਇਹਨਾਂ ਨੇ ਖਾਰਜ ਕਰਨੀ ਸੀ ਤਾਂ ਪਹਿਲਾਂ ਹਾਈ ਕੋਰਟ 'ਚ ਪੇਸ਼ ਕਰਦੇ, ਫਿਰ ਕਰਦੇ। ਕਹਿੰਦਾ ਜੇਕਰ ਉਹਦੇ 'ਚ ਇਹਨਾਂ ਨੂੰ ਕੋਈ ਗੱਲ, ਕੋਈ ਲਾਈਨਾਂ ਕੋਈ ਵੱਧ ਘੱਟ ਲੱਗਦੀਆਂ ਸੀ ਤਾਂ ਮੇਰੇ ਤੋਂ ਪੁੱਛਦੇ ਵੀ ਆਹ ਕਿਹੜੇ ਹਿਸਾਬ ਨਾਲ ਪਾਇਆ, ਇਹਦੇ ਕੀ ਤੱਥ ਨੇ, ਇਹਦੇ ਕੀ ਸਬੂਤ ਨੇ। ਕਹਿੰਦਾ ਇੱਕ ਇੱਕ ਸਬੂਤ ਵਿੱਚ ਮੈਂ ਲਾਇਆ ਸੀ, ਕਿਸੇ ਵੀ ਤਰੀਕੇ ਨਾਲ ਉਹ ਬਚ ਨਹੀਂ ਸਕਦੇ ਸੀ ਬਾਦਲ ਪਰਿਵਾਰ, ਜਿਹਨੂੰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੇਰੇ ਲਈ ਉਹ ਦੋਸ਼ੀ ਪਰਿਵਾਰ ਹੈ, ਉਹ ਬਚ ਨਹੀਂ ਸਕਦਾ ਸੀ। ਔਰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਇਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ। ਕੁੰਵਰ ਵਿਜੇ ਪ੍ਰਤਾਪ ਦੀ ਗੱਲ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਬਾਦਲ ਪਰਿਵਾਰ, ਕੈਪਟਨ ਅਮਰਿੰਦਰ ਤੇ ਮੌਜੂਦਾ ਭਗਵੰਤ ਮਾਨ ਵੀ ਇਹ ਸਾਰੇ ਮਿਲੇ ਹੋਏ ਨੇ। ਇਹੀ ਗੱਲ ਕਹਿਣ ਦੀ ਕੋਸ਼ਿਸ਼ ਕੁੰਵਰ ਵਿਜੇ ਪ੍ਰਤਾਪ ਕਰ ਰਿਹਾ ਹੈ। ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ। ਹੁਣ ਆਮ ਆਦਮੀ ਪਾਰਟੀ ਨੂੰ ਇਹਦੇ ਤੇ ਲਾਜ਼ਮੀ ਜਵਾਬ ਦੇਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਹੈ ਜਾਂ ਕੁੰਵਰ ਵਿਜੇ ਪ੍ਰਤਾਪ ਤੁਹਾਡਾ ਐਮਐਲਏ ਹੈ, ਤੁਹਾਡਾ ਆਗੂ ਹੈ, ਕਿ ਉਹ ਝੂਠ ਬੋਲ ਰਿਹਾ ਹੈ। ਕੇਜਰੀਵਾਲ ਬਾਰੇ ਵੀ ਉਹਨੇ ਬੋਲਿਆ ਹੈ ਕਿ ਮੈਂ ਉਹਦੇ ਕੋਲ ਵੀ ਗੱਲ ਰੱਖੀ ਸੀ ਪਰ ਉਹਨੇ ਸੁਣੀ ਨਹੀਂ। ਹੁਣ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਇਹਦੇ ਤੇ ਸਾਹਮਣੇ ਆਉਣਾ ਚਾਹੀਦਾ ਹੈ।
ਕੁੰਵਰ ਵਿਜੇ ਪ੍ਰਤਾਪ ਤਾਂ ਇੱਥੋਂ ਤੱਕ ਬੋਲਿਆ, ਉਹ ਕਹਿੰਦਾ ਭਗਵੰਤ ਮਾਨ ਨੇ ਇੱਕ ਵਾਰੀ ਵਿਧਾਨ ਸਭਾ 'ਚ ਖੜ ਕੇ ਕਿਹਾ ਸੀ ਕਿ ਇਸ ਬੇਅਦਬੀ ਬਾਰੇ ਨਵੇਂ ਤੱਥ ਸਾਹਮਣੇ ਲਿਆਵਾਂਗੇ। ਕਹਿੰਦਾ ਹੋਰ ਤਾਂ ਨਵੇਂ ਕੀ ਆਉਣੇ ਸੀ, ਆਮ ਆਦਮੀ ਪਾਰਟੀ ਦਾ ਸਾਡਾ ਹੀ ਐਮਐਲਏ ਬੇਅਦਬੀ ਦੇ ਵਿੱਚ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ। ਔਰ ਕਹਿੰਦਾ ਹੁਣ ਤੱਕ ਸਾਡੀ ਪਾਰਟੀ ਦਾ ਕੋਈ ਲੀਡਰ ਇਹਦੇ ਤੇ ਬੋਲਿਆ ਨਹੀਂ। ਔਰ ਉਹ ਕਹਿੰਦਾ ਸਾਡੀ ਪਾਰਟੀ ਦਾ ਛੱਡੋ, ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ ਕੋਈ ਵੀ ਆਗੂ ਇਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂਗਾ ਕਿ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਮੌਜੂਦਾ ਉਹ ਬੇਅਦਬੀ ਦੇ ਮਾਮਲੇ 'ਚ ਅਦਾਲਤ ਨੇ ਦੋਸ਼ੀ ਠਹਿਰਾਇਆ ਤੇ ਕਿੱਡੀ ਵੱਡੀ ਗੱਲ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ, ਉਹ ਕਹਿੰਦਾ ਹੈ ਉਹ ਕਹਿੰਦਾ ਅਸੀਂ ਆਏ ਕੀ ਕਰਨ ਸੀ ਤੇ ਕਰਨ ਕੀ ਲੱਗ ਗਏ। ਉਹ ਕਹਿੰਦਾ ਅਸੀਂ ਤਾਂ ਬਦਲਾਅ ਦੇ ਨਾਂ ਤੇ ਆਏ ਸੀ, ਅਸੀਂ ਤਾਂ ਇਨਕਲਾਬ ਦੇ ਨਾਂ ਤੇ ਆਏ ਸੀ, ਪਰ ਅਸੀਂ ਕਰਨ ਆਹ ਕੁਝ ਲੱਗ ਗਏ। ਕੁੰਵਰ ਵਿਜੇ ਪ੍ਰਤਾਪ ਇਹ ਕਹਿੰਦਾ ਹੈ, ਕਹਿੰਦਾ ਮੈਂ ਜਦੋਂ ਨੌਕਰੀ ਛੱਡ ਕੇ ਆਇਆ ਸੀ ਤਾਂ ਭਗਵੰਤ ਮਾਨ ਨੇ ਖੁਦ ਮੇਰੀਆਂ ਬਹੁਤ ਤਾਰੀਫਾਂ ਕੀਤੀਆਂ, ਕਿਹਾ ਕਿ ਬਹੁਤ ਇਮਾਨਦਾਰ ਸੱਚਾ ਸੁੱਚਾ ਅਫਸਰ ਹੈ। ਕਹਿੰਦਾ ਲੋਕਾਂ ਨਾਲ YouTube ਤੇ Facebook ਤੇ ਕਹਿੰਦਾ ਉਹ ਵੀਡੀਓ ਕੱਢ ਕੇ ਦੇਖ ਲਓ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਹਿੰਦਾ ਭਗਵੰਤ ਮਾਨ ਹੋਰਾਂ ਨੇ ਖੁਦ ਕਿਹਾ ਸੀ ਕਿ ਇਹਦੀਆਂ ਰਿਪੋਰਟਾਂ 'ਚ ਐਸੀ ਸੱਚਾਈ ਹੈ ਕਿ ਅਸੀਂ ਆਉਂਦਿਆਂ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗੇ ਔਰ ਸਾਰੇ ਜਿਹੜੇ ਗੁਨਾਹਗਾਰ ਨੇ ਉਹ ਅੰਦਰ ਹੋਣਗੇ। ਪਰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੋਇਆ ਕੀ, ਕੱਖ ਵੀ ਨਹੀਂ। ਹੁਣ ਤੁਸੀਂ ਦੱਸੋ ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਕੁੰਵਰ ਵਿਜੇ ਪ੍ਰਤਾਪ ਨੇ ਐਸੇ ਸੱਚ ਲੋਕਾਂ ਸਾਹਮਣੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਾਰਨ ਉਹਨੂੰ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਬੜੀਆਂ ਗੱਲਾਂ ਉਠਾਉਂਦਾ ਰਿਹਾ ਭਗਵੰਤ ਮਾਨ ਸਰਕਾਰ ਤੇ, ਆਪਣੀ ਹੀ ਸਰਕਾਰ ਤੇ, ਪਰ ਬਚ ਜਾਂਦਾ ਰਿਹਾ ਕਾਰਵਾਈ ਤੋਂ। ਅਸਲ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਇੱਕ ਨਾਮ ਵੀ ਵੱਡਾ ਹੈ, ਇੱਕ ਆਈਪੀਐਸ ਵੱਡਾ ਪੁਲਿਸ ਅਫਸਰ ਦੇ ਤੌਰ ਤੇ ਉਹਨੇ ਨੌਕਰੀ ਛੱਡੀ ਹੈ ਤੇ ਉਹ ਇੱਕ ਇਹੋ ਜਿਹੀ ਛਵੀ ਹੈ ਜਿਹਦੇ ਤੇ ਜੇ ਭਗਵੰਤ ਮਾਨ ਸਰਕਾਰ ਕੋਈ ਕਾਰਵਾਈ ਕਰਦੀ ਹੈ ਤਾਂ ਮਾਂਜੀ ਜਾਏਗੀ। ਇਸੇ ਕਰਕੇ ਸ਼ਾਇਦ ਕਾਰਵਾਈ ਕਾਨੂੰਨੀ ਨਹੀਂ ਹੋ ਰਹੀ ਔਰ ਜੇ ਪਾਰਟੀ ਚੋਂ ਨਹੀਂ ਕੱਢਿਆ ਜਾ ਰਿਹਾ, ਸ਼ਾਇਦ ਉਹਦੀ ਵਜ੍ਹਾ ਵੀ ਇਹੀ ਹੈ, ਕੁੰਵਰ ਵਿਜੇ ਪ੍ਰਤਾਪ ਦਾ ਨਾਂ ਲੋਕਾਂ 'ਚ ਪੰਜਾਬ 'ਚ ਇੰਨਾ ਵੱਡਾ ਹੋ ਗਿਆ ਕਿ ਜੇ ਆਮ ਆਦਮੀ ਪਾਰਟੀ ਨੇ ਉਹਨੂੰ ਪਾਰਟੀ 'ਚੋਂ ਕੱਢਿਆ ਤਾਂ ਪੰਜਾਬ ਦੇ ਲੋਕਾਂ ਦੀ ਨਜ਼ਰ 'ਚ ਮਾਂਜੇ ਜਾਣਗੇ। ਔਰ ਫਿਰ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਦੇ ਕੋਲ ਇਹੋ ਜਿਹੇ ਕਈ ਰਾਜ ਵੀ ਲਾਜ਼ਮੀ ਹੋਣਗੇ ਅੰਦਰ ਰਿਹਾ ਪਾਰਟੀ ਦੇ। ਜੇ ਉਹ ਬਾਹਰ ਆ ਗਏ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਕੱਢਣਾ ਨਹੀਂ ਚਾਹੁੰਦੀ। ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਲਈ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਾਤ ਬਣਾ ਕੇ ਬੈਠਾ ਹੈ। ਜੇ ਖਾਂਦੇ ਨੇ ਤਾਂ ਕੋਹੜੀ ਹੁੰਦੇ ਨੇ, ਜੇ ਛੱਡਦੇ ਨੇ ਤਾਂ ਲਾਜ ਲੱਗਦੀ ਹੈ। ਕੁੰਵਰ ਵਿਜੇ ਪ੍ਰਤਾਪ ਨੇ ਕਹਿ ਹੀ ਦਿੱਤਾ ਕਿ ਮੇਰੇ ਕੋਲ ਐਸੇ ਰਾਜ ਨੇ ਜੇ ਮੈਂ ਖੋਲ੍ਹ ਦਿੱਤੇ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਗੇ। ਉਹ ਕਿਹੜੇ ਰਾਜ ਨੇ? ਮੈਨੂੰ ਲੱਗਦਾ ਕੁੰਵਰ ਵਿਜੇ ਪ੍ਰਤਾਪ ਨੂੰ ਉਹ ਖੋਲ੍ਹ ਦੇਣੇ ਚਾਹੀਦੇ ਨੇ। ਕੁੰਵਰ ਵਿਜੇ ਪ੍ਰਤਾਪ ਨੂੰ ਉਹ ਸਾਰੇ ਸੱਚ ਸਾਹਮਣੇ ਲਿਆਉਣੇ ਚਾਹੀਦੇ ਆ ਲੋਕਾਂ ਦੇ।
ਮੈਨੂੰ ਇੰਜ ਲੱਗਿਆ ਕਿ ਕੁੰਵਰ ਵਿਜੇ ਪ੍ਰਤਾਪ ਚਾਹੇ ਉਹ ਸਾਬਤ ਸੂਰਤ ਨਹੀਂ ਹੈ, ਉਹਨੇ ਅੰਮ੍ਰਿਤ ਨਹੀਂ ਛਕਿਆ, ਪਰ ਮੈਨੂੰ ਉਹਦੀਆਂ ਗੱਲਾਂ ਤੋਂ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਦੀ, ਸਿੱਖ ਗੁਰੂ ਸਾਹਿਬਾਨਾਂ ਦੀ ਉਹ ਦੂਜਿਆਂ ਨਾਲੋਂ ਵੱਧ ਸਤਿਕਾਰ ਕਰਦਾ ਹੈ। ਉਹ ਦੂਜਿਆਂ ਨਾਲੋਂ ਵੱਧ ਉਹਨਾਂ ਗੁਰੂ ਸਾਹਿਬਾਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਮੈਨੂੰ ਇੰਜ ਲੱਗਦਾ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਚੋਂ ਸ਼ੁਰੂ ਤੋਂ ਇੰਜ ਝਲਕਦਾ ਹੈ ਕਿ ਉਹਦੇ ਅੰਦਰ ਕੁਝ ਸੱਚ ਦਾ ਝਲਕਾਰਾ ਹੈ, ਜਿਹਦੇ ਕਰਕੇ ਵੱਖ-ਵੱਖ ਸਰਕਾਰਾਂ ਦੇ ਉਹ ਫਿੱਟ ਨਹੀਂ ਆਉਂਦਾ, ਨਾ ਅਕਾਲੀਆਂ ਦੇ, ਨਾ ਕਾਂਗਰਸ ਦੀ ਸਰਕਾਰ ਦੇ, ਨਾ ਹੀ ਭਗਵੰਤ ਮਾਨ ਸਰਕਾਰ ਦੇ। ਲੋਕਾਂ ਨੂੰ ਉਮੀਦ ਸੀ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਐਮਐਲਏ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਗ੍ਰਹਿ ਮੰਤਰੀ ਬਣਾਏਗੀ ਜਾਂ ਕੋਈ ਹੋਰ ਵੱਡਾ ਮੰਤਰਾਲਾ ਦੇਵੇਗੀ, ਪਰ ਇਹਨਾਂ ਨੇ ਉਹਨੂੰ ਕੱਖ ਵੀ ਨਹੀਂ ਦਿੱਤਾ। ਖੁੱਡੇ ਲਾਈਨ, ਉਹ ਆਪ ਕਹਿੰਦਾ ਕਿ ਇੱਕ ਤਰ੍ਹਾਂ ਨਾਲ ਉਹਨੂੰ ਖੁੱਡੇ ਲਾਈਨ ਲਾਇਆ ਹੋਇਆ। ਉਹਦੇ ਆਪ ਦੇ ਸ਼ਬਦ ਨੇ ਕਿ ਮੈਂ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਰਹਿ ਰਿਹਾ, ਤੇ ਇਹਦਾ ਜ਼ਿੰਮੇਵਾਰ ਉਹ ਭਗਵੰਤ ਮਾਨ ਨੂੰ ਕਹਿੰਦਾ ਹੈ। ਔਰ ਉਹਨੇ ਚੈਲੰਜ ਵੀ ਕੀਤਾ ਭਗਵੰਤ ਮਾਨ ਨੂੰ। ਉਹ ਕਹਿੰਦਾ ਜੋ ਹੁੰਦਾ ਕਰ ਲੋ, ਮੈਂ ਅਜੇ ਕਹਿੰਦਾ ਲੜਾਈ ਲੜਨੀ ਹੈ, ਡਟ ਕੇ ਲੜਨੀ ਹੈ। ਜੋ ਕਹਿੰਦਾ ਮੈਨੂੰ ਪਤਾ ਤੁਹਾਡੇ ਰਾਜਾਂ ਦੇ ਵਿੱਚ ਇਨਸਾਫ ਨਹੀਂ ਮਿਲਣਾ, ਪਰ ਕਹਿੰਦਾ ਮੈਂ ਲੜਾਈ ਲੜੂੰਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ 'ਚ ਜਦੋਂ ਮੈਂ ਜਾਵਾਂ ਤਾਂ ਉੱਥੇ ਮੈਨੂੰ ਅੱਖਾਂ ਨੀਵੀਆਂ ਨਾ ਕਰਨੀਆਂ ਪੈਣ। ਇਹ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ। ਅੱਜ ਕੁੰਵਰ ਵਿਜੇ ਪ੍ਰਤਾਪ ਨੇ ਇਹ ਆਖਿਆ, ਉਹ ਕਹਿੰਦਾ ਹੈ, ਕਹਿੰਦਾ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ ਜਦੋਂ ਮੈਂ ਜਾਵਾਂਗਾ ਤਾਂ ਉੱਥੇ ਉਹ ਮੈਨੂੰ ਕਹਿਣਗੇ ਤੂੰ ਵਧੀਆ ਕੀਤਾ, ਤੂੰ ਲੜਾਈ ਲੜੀ ਹੈ। ਉਹ ਕਹਿੰਦਾ ਇਨਸਾਫ ਮਿਲਣਾ ਜਾਂ ਨਾ ਮਿਲਣਾ ਇਹ ਵੱਖਰੀ ਗੱਲ ਹੈ, ਮੁੱਖ ਗੱਲ ਲੜਾਈ ਲੜਨਾ ਹੁੰਦਾ। ਤੇ ਕਹਿੰਦਾ ਮੈਂ ਲੜ ਰਿਹਾ ਲੜਾਈ, ਇਹ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ। ਹੁਣ ਤੁਸੀਂ ਦੱਸੋ ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਕੱਲ੍ਹ ਜਦੋਂ ਸੁਖਬੀਰ ਬਾਦਲ ਹੋਰਾਂ ਨੂੰ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਦਾ ਐਲਾਨ ਕੀਤਾ ਗਿਆ, ਉਹਦੇ ਉੱਪਰ ਜਿਹੜੇ ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਨੇ ਸਿਮਰਨਜੀਤ ਸਿੰਘ, ਉਹਨਾਂ ਨੇ ਵੀ ਆਪਣੀ ਗੱਲ ਰੱਖੀ ਹੈ। ਉਹ ਕਹਿੰਦੇ ਜਿਹੜੇ ਜਥੇਦਾਰ ਸਾਹਿਬ ਲਾਏ ਜਾਂਦੇ ਨੇ ਇਹ ਸ਼੍ਰੋਮਣੀ ਕਮੇਟੀ ਦੁਆਰਾ ਲਾਏ ਜਾਂਦੇ ਨੇ, ਔਰ ਕਹਿੰਦਾ ਸ਼੍ਰੋਮਣੀ ਕਮੇਟੀ ਜਿਹੜੀ ਪਾਰਟੀ ਦੀ ਜਿਹੜੀ ਸਿਆਸਤ ਦੀ ਹੁੰਦੀ ਆ, ਇਹ ਪੋਲੀਟੀਕਲੀ ਰਾਜਨੀਤਿਕ ਤੌਰ ਤੇ ਇਹ ਸਾਰੇ ਜਥੇਦਾਰ ਥਾਪੇ ਜਾਂਦੇ ਨੇ। ਤੇ ਕਹਿੰਦਾ ਫਿਰ ਉਹ ਸਾਰਾ ਕੁਝ ਉਦਾਂ ਹੀ ਹੁੰਦਾ ਜਿਵੇਂ ਉਹ ਰਾਜਨੀਤੀ ਚਾਹੁੰਦੀ ਹੈ, ਜਿਹੜੀ ਰਾਜਨੀਤੀ ਸ਼੍ਰੋਮਣੀ ਐਸਜੀਪੀਸੀ ਦੇ ਪਿੱਛੇ, ਸ਼੍ਰੋਮਣੀ ਕਮੇਟੀ ਦੇ ਪਿੱਛੇ ਹੁੰਦੀ ਹੈ। ਤਾਂ ਬਹੁਤ ਵੱਡੀ ਗੱਲ ਉਹਨੇ ਬੋਲੀ ਹੈ ਜਿਹੜੀ ਸਿਮਰਨਜੀਤ ਸਿੰਘ ਐਡਵੋਕੇਟ ਨੇ ਬੋਲੀ ਹੈ। ਮੈਂ ਤੁਹਾਡੀ ਕਚਹਿਰੀ ਦੇ ਵਿੱਚ ਸਾਰੀ ਗੱਲ ਰੱਖ ਦਿੱਤੀ ਹੈ।